ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ ਜੀ ਖਾਲਸਾ, ਜੋ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਗੋਬਿੰਦ ਨਗਰ ਵੱਲੋਂ ਸਾਰੇ ਸਮੂਹ ਇਲਾਕਾ ਨਿਵਾਸੀ ਤੇ ਮਾਰਕੀਟ ਵੱਲੋਂ ਲਗਾਇਆ ਗਿਆ langar. ਕੱਲ੍ਹ ਵੀ ਇਸੇ ਤਰ੍ਹਾਂ ਜਿਹੜਾ ਪਹੁੰਚ ਸਾਹਿਬ ਵੀ ਨਗਰ ਕੀਰਤਨ ਜਾ ਰਿਹਾ ਸ਼ਹੀਦਾਂ ਸਾਹਿਬ ਤੋਂ, ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਕੱਲ੍ਹ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਉੱਥੇ ਆਪਣੀਆਂ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਅੱਜ ਬੱਚਿਆਂ ਦੇ ਜਿਹੜੇ ਆ ਕਿ ਗੱਤਕਾ ਪਾਰਟੀ ਵੀ ਆ ਰਹੀ ਆ, ਉਸ ਤੋਂ ਤੁਸੀਂ ਦੇਖ ਸਕਦੇ ਕਿ ਅੱਜ ਜਿੱਦਾਂ langar ਸਟਾਲ ਵੀ ਲਗਾਏ ਗਏ ਆ ਬਾਬਾ ਜੀ ਦੇ ਸੰਬੰਧ, ਜਨਮ ਦਿਹਾੜੇ ਦੇ ਸੰਬੰਧ ਵਿੱਚ ਕੇਕ ਵੀ ਕੱਟਿਆ ਜਾਏਗਾ, ਪੇਸਟਰੀਆਂ, ਸ਼ਾਮੀ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਤੇ ਸਾਰਿਆਂ ਨੂੰ ਇਹ ਹੈ ਕਿ ਨਸ਼ੇ ਨੂੰ ਮੁਕਤ ਕਰੋ ਤੇ ਸਿੰਘ ਸਜੋ ਤੇ ਗੁਰੂ ਮਹਾਰਾਜ ਦੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ।
ਮੈਂ ਰਾਜਵੀਰ ਸਿੰਘ, ਵਾਰਡ ਨੰਬਰ ਤਰਤਾਲੀ ਤੋਂ ਚੇਅਰਮੈਨ ਕਾਂਗਰਸ ਪਾਰਟੀ ਤੋਂ। ਅੱਜ ਬਹੁਤ ਹੀ ਵੱਡਾ ਦਿਨ, ਧੰਨ ਧੰਨ ਬਾਬਾ ਦੀਪ ਸਿੰਘ ਅਨੋਖੇ ਅਮਰ ਸ਼ਹੀਦ ਜਿਨ੍ਹਾਂ ਦਾ ਗੁਰਪੁਰਬ ਦੇ ਸਬੰਧ ਵਿੱਚ ਇਹ ਪੂਰੇ ਗੋਬਿੰਦ ਨਗਰ ਮੁਹੱਲੇ ਨਿਵਾਸੀਆਂ ਵੱਲੋਂ langar ਲਾਇਆ ਗਿਆ ਵਾ ਤੇ ਬੜਾ ਹੀ ਵਧੀਆ ਦਿਹਾੜਾ ਵਾ। ਤੇ ਇਸ ਰੋਡ ਤੇ ਕੀ ਪੂਰੇ ਪੰਜਾਬ ਦੇ ਵਿੱਚ ਬੜਾ ਉਤਸ਼ਾਹਿਤ ਨਾਲ ਇਹ ਗੁਰਪੁਰਬ ਬਾਬਾ ਦੀਪ ਸਿੰਘ ਦਾ ਮਨਾਇਆ ਜਾਂਦਾ, ਥਾਂ ਥਾਂ ਤੇ langar ਲੱਗਦੇ ਆ। ਅਸੀਂ ਇਹੀ ਬੇਨਤੀ ਨੌਜਵਾਨਾਂ ਕਰਾਂਗੇ ਵੀ ਨਸ਼ਿਆਂ ਨੂੰ ਦੁਕਾਰ ਕੇ ਗੁਰੂ ਮਹਾਰਾਜ ਦੇ ਚਰਨੀ ਲੱਗੋ, ਗੁਰੂ ਮਹਾਰਾਜ ਦੇ ਜਾਪ ਕਰੋ, ਉਹਨਾਂ ਦੇ langar ਲਾਓ। ਜੋ ਸਾਡੀ ਪਰੰਪਰਾ ਪਿਤਾ ਪੁਰਖੀ ਕੀ ਖਾਨਦਾਨੀ ਕੀ ਸਾਰੇ ਤਰ੍ਹਾਂ ਦੀ ਪਰੰਪਰਾ ਚੱਲਦੀ ਆ। ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ ਜੀ ਖਾਲਸਾ, ਜੋ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਗੋਬਿੰਦ ਨਗਰ ਵੱਲੋਂ ਸਾਰੇ ਸਮੂਹ ਇਲਾਕਾ ਨਿਵਾਸੀ ਤੇ ਮਾਰਕੀਟ ਵੱਲੋਂ ਲਗਾਇਆ ਗਿਆ langar. ਕੱਲ੍ਹ ਵੀ ਇਸੇ ਤਰ੍ਹਾਂ ਜਿਹੜਾ ਪਹੁੰਚ ਸਾਹਿਬ ਵੀ ਨਗਰ ਕੀਰਤਨ ਜਾ ਰਿਹਾ ਸ਼ਹੀਦਾਂ ਸਾਹਿਬ ਤੋਂ, ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਕੱਲ੍ਹ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਉੱਥੇ ਆਪਣੀਆਂ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਅੱਜ ਬੱਚਿਆਂ ਦੇ ਜਿਹੜੇ ਆ ਕਿ ਗੱਤਕਾ ਪਾਰਟੀ ਵੀ ਆ ਰਹੀ ਆ, ਉਸ ਤੋਂ ਤੁਸੀਂ ਦੇਖ ਸਕਦੇ ਕਿ ਅੱਜ ਜਿੱਦਾਂ langar ਸਟਾਲ ਵੀ ਲਗਾਏ ਗਏ ਆ ਬਾਬਾ ਜੀ ਦੇ ਸੰਬੰਧ, ਜਨਮ ਦਿਹਾੜੇ ਦੇ ਸੰਬੰਧ ਵਿੱਚ ਕੇਕ ਵੀ ਕੱਟਿਆ ਜਾਏਗਾ, ਪੇਸਟਰੀਆਂ, ਸ਼ਾਮੀ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਤੇ ਸਾਰਿਆਂ ਨੂੰ ਇਹ ਹੈ ਕਿ ਨਸ਼ੇ ਨੂੰ ਮੁਕਤ ਕਰੋ ਤੇ ਸਿੰਘ ਸਜੋ ਤੇ ਗੁਰੂ ਮਹਾਰਾਜ ਦੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ।
ਮੈਂ ਰਾਜਵੀਰ ਸਿੰਘ, ਵਾਰਡ ਨੰਬਰ ਤਰਤਾਲੀ ਤੋਂ ਚੇਅਰਮੈਨ ਕਾਂਗਰਸ ਪਾਰਟੀ ਤੋਂ। ਅੱਜ ਬਹੁਤ ਹੀ ਵੱਡਾ ਦਿਨ, ਧੰਨ ਧੰਨ ਬਾਬਾ ਦੀਪ ਸਿੰਘ ਅਨੋਖੇ ਅਮਰ ਸ਼ਹੀਦ ਜਿਨ੍ਹਾਂ ਦਾ ਗੁਰਪੁਰਬ ਦੇ ਸਬੰਧ ਵਿੱਚ ਇਹ ਪੂਰੇ ਗੋਬਿੰਦ ਨਗਰ ਮੁਹੱਲੇ ਨਿਵਾਸੀਆਂ ਵੱਲੋਂ langar ਲਾਇਆ ਗਿਆ ਵਾ ਤੇ ਬੜਾ ਹੀ ਵਧੀਆ ਦਿਹਾੜਾ ਵਾ। ਤੇ ਇਸ ਰੋਡ ਤੇ ਕੀ ਪੂਰੇ ਪੰਜਾਬ ਦੇ ਵਿੱਚ ਬੜਾ ਉਤਸ਼ਾਹਿਤ ਨਾਲ ਇਹ ਗੁਰਪੁਰਬ ਬਾਬਾ ਦੀਪ ਸਿੰਘ ਦਾ ਮਨਾਇਆ ਜਾਂਦਾ, ਥਾਂ ਥਾਂ ਤੇ langar ਲੱਗਦੇ ਆ। ਅਸੀਂ ਇਹੀ ਬੇਨਤੀ ਨੌਜਵਾਨਾਂ ਕਰਾਂਗੇ ਵੀ ਨਸ਼ਿਆਂ ਨੂੰ ਦੁਕਾਰ ਕੇ ਗੁਰੂ ਮਹਾਰਾਜ ਦੇ ਚਰਨੀ ਲੱਗੋ, ਗੁਰੂ ਮਹਾਰਾਜ ਦੇ ਜਾਪ ਕਰੋ, ਉਹਨਾਂ ਦੇ langar ਲਾਓ। ਜੋ ਸਾਡੀ ਪਰੰਪਰਾ ਪਿਤਾ ਪੁਰਖੀ ਕੀ ਖਾਨਦਾਨੀ ਕੀ ਸਾਰੇ ਤਰ੍ਹਾਂ ਦੀ ਪਰੰਪਰਾ ਚੱਲਦੀ ਆ, ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।